ਹਾਂਜੀ ਫਰੈਂਡਸ ਪੀਐਸਪੀਸੀਐਲ ਚ 543 ਪੋਸਟਾਂ ਆਈਆਂ ਨੇ ਜੀ ਜੇਈ ਇਲੈਕਟ੍ਰੀਕਲ ਜੇਈ ਸਬਸਟੇਸ਼ਨ ਅਤੇ ਜੇਈ ਸਿਵਲ ਦੀਆਂ ਅਪਲਾਈ ਹੋਣਾ ਸ਼ੁਰੂ ਹੋਣਾ ਜੀ 9/2/2024 ਤੋਂ ਅਤੇ ਲਾਸਟ ਡੇਟ 1/3/2024 ਹੋਵੇਗੀ ਕੌਣ ਕੌਣ ਅਪਲਾਈ ਕਰ ਸਕਦਾ ਹੈ ਜੀ ਹੋਰ ਵਿਸਤਾਰਪੂਰਵਕ ਜਾਣਕਾਰੀ ਹੈ ਜਿਹੜੀ ਜਲਦ ਹੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ ਪਲੀਜ਼ ਰਿਕਵੈਸਟ ਹੈ ਸਾਰੇ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਕੋਈ ਵੀ ਅਪਡੇਟ ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ Facebook Twitter Instagram Thread ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ ਚ ਹੈ ਉਹਨਾਂ ਨੂੰ ਸਾਰਿਆਂ ਨੂੰ ਫੋਲੋ ਕਰ ਲੈਣਾ ਜੀ ਕੌਣ-ਕੌਣ ਅਪਲਾਈ ਕਰ ਸਕਦਾ ਹੈ ਯੋਗਤਾ ਕੀ ਰਹੇਗੀ ਲਾਸਟ ਡੇਟ ਤੁਹਾਨੂੰ ਦੱਸਤਾ 1/3/2024 ਉਹ ਡਿਟੇਲ ਵੀਡੀਓ ਜਿਹੜੀ ਆਪਾਂ ਜਲਦ ਹੀ ਪ੍ਰੋਵਾਈਡ ਕਰਵਾਵਾਂਗੇ ਤੁਹਾਨੂੰ ਇਸੇ ਚੈਨਲ ਤੇ ਮਿਲੂਗੀ ਘੰਟੀ ਦਾ ਬਟਨ ਜੂਰ ਦਬਾ ਕੇ ਰੱਖਿਓ ਵਾਰ-ਵਾਰ ਤਾਂ ਕਹਿੰਦੇ ਰਹਿੰਦੇ ਆ ਜੇਕਰ ਘੰਟੀ ਦਾ ਬਟਨ ਨਹੀਂ ਦਬਾਇਆ ਹੋਏਗਾ ਤਾਂ ਤੁਹਾਡੇ ਕੋਲ ਨੋਟਿਸ ਨਹੀਂ ਪਹੁੰਚਣਾ ਠੀਕ ਹੈ ਜੀ ਨੋਟੀਫਿਕੇਸ਼ਨ ਨਾਲ ਦੀ ਨਾਲ ਆ ਜਾਏਗਾ ਇਸ ਲਈ ਘੰਟੀ ਦਾ ਬਟਨ ਦਬਾ ਕੇ ਰੱਖੋ ਫੇਸਬੁਕ ਟਵਿੱਟਰ ਇੰਸਟਾਗ੍ਰam ਥ੍ਰੈਡ ਸਾਰੇ ਲਿੰਕ ਫੋਲੋ ਕਰ ਲਓ ਟੈਕਨੀਕਲ ਵੀਡੀਓ ਲਈ ਇਨਫੋ ਅਬਾਊਟ ਆਲਟੈਕੀ ਚੈਨਲ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਅਤੇ ਰੈਸਪੀਜ਼ ਦੇ ਲਈ ਆਪਣਾ ਚੈਨਲ ਆਏਗਾ ਟੇਸਟ ਐਂਡ ਟ੍ਰੇਵਲ ਨਵਾਂ ਚੈਨਲ ਹੈ ਸਾਰੇ ਸਪੋਰਟ ਜਰੂਰ ਕਰਿਓ ਜੀ ਜਿਸ ਤਰ੍ਹਾਂ ਤੁਸੀਂ ਇਸੇ ਚੈਨਲ ਨੂੰ ਸਪੋਰਟ ਕਰ ਰਹੇ ਹੋ ਬਾਕੀ ਦੂਸਰੇ ਚੈਨਲ ਹੈ ਜਿਹੜੇ ਉਹਨਾਂ ਨੂੰ ਵੀ ਸਪੋਰਟ ਕਰੋ ਇਹਨਾਂ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਫਾਈਨਲ ਆਨਸਰ ਕੀ ਹੈ ਜਿਹੜੀ ਸੀਨੀਅਰ ਅਸਿਸਟੈਂਟ ਦੀ ਉਹ ਵੀ ਜਲਦ ਹੀ ਆਉਣ ਵਾਲੀ ਹੈ ਉਮੀਦ ਹੈ ਫਾਈਨਲ ਆਨਸਰ ਕੀਜ਼ ਦੇ ਨਾਲ ਹੀ ਰਿਜ਼ਲਟ ਹੈ ਜਿਹੜਾ ਉਹ ਪਬਲਿਸ਼ ਕਰ ਦਿੱਤਾ ਜਾਏਗਾ ਸਾਰੀਆਂ ਅਪਡੇਟ ਦੇ ਨਾਲ ਜੁੜੇ ਰਹੋ ਜੀ ਸਟੇ ਕਨੈਕਟਡ ਮਿਲਦੇ ਹਾਂ ਹੋਰ ਵੀਡੀਓ ਤਦ ਤੱਕ ਲਈ ਬੀ ਸੇਫ ਬਾਏ ਬਾਏ